ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਕਈ ਭਰਾ ਇਹ ਕਹਿ ਦਿੰਦੇ ਵੀ ਇਹ ਆਪਦੇ ਹੀ ਡਾਕਟਰਾਂ ਖਿਲਾਫ ਕਿਉਂ ਬੋਲਦਾ ਏ, ਤੇ ਕਈ ਇਹ ਵੀ ਕਹਿ ਦਿੰਦੇ ਵੀ ਇਹ ਫੋਲੋਅਰਸ ਵਧਾਉਣ ਖਾਤਰ ਬੋਲਦਾ। ਸੋ ਦੋਸਤੋ, ਅੱਜ ਮੈਂ ਤੁਹਾਡੇ ਸਾਰਿਆਂ ਸਾਹਮਣੇ ਇੱਕ ਖੁਲਾਸਾ ਕਰਨਾ ਚਾਹੁੰਦਾ ਏ ਵੀ ਮੈਂ ਕਿਉਂ ਇਹਨਾਂ ਡਾਕਟਰਾਂ ਦੇ, ਜਿਹੜੇ ਕੁਝ ਲਾਲਚੀ ਡਾਕਟਰ ਲੋਕਾਂ ਨੂੰ ਗੁੰਮਰਾਹ ਕਰਦੇ ਆ, ਇਹਨਾਂ ਦੇ ਖਿਲਾਫ ਮੈਂ ਕਿਉਂ ਆਵਾਜ਼ ਚੁੱਕਦਾ। ਸੋ ਦੋਸਤੋ, ਪੂਰੀ ਵੀਡੀਓ ਨੂੰ ਜ਼ਰੂਰ ਸੁਣਿਓ ਤੇ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕ ਕੁਝ ਕੁ ਜਿਹੜੇ ਲਾਲਚੀ ਡਾਕਟਰ ਆ ਉਹਨਾਂ ਦੇ ਧੱਕੇ ਚੜਨ ਤੋਂ ਬਚ ਜਾਣਗੇ। ਦੋਸਤੋ, ਗੱਲ ਦੋ ਹਜ਼ਾਰ ਵੀਹ ਦੀ ਹੈ, ਜਦੋਂ ਮੇਰੇ ਘਰ ਬੱਚੀ ਨੇ ਜਨਮ ਲਿਆ ਸੀ। ਦੋਸਤੋ, ਜਨਮ ਤੋਂ ਹੀ ਬੱਚੀ ਨੂੰ ਸਾਹ ਵਿੱਚ ਦਿੱਕਤ ਸੀਗੀ, ਜਿਹਦੇ ਕਰਕੇ ਮੈਂ ਸੋਚਿਆ ਵੀ ਬੱਚਿਆਂ ਦੇ ਡਾਕਟਰ ਨੂੰ ਵਿਖਾਉਣ ਦੀ ਲੋੜ ਆ, ਜ਼ਰੂਰ ਦੂਰ ਜਾਣਾ ਏ, ਆਪਦੇ ਹੀ ਕਲੀਗ ਡਾਕਟਰ ਜਿਹੜੇ ਸਰਕਾਰੀ ਹਸਪਤਾਲ 'ਚ ਮੈਂ ਕੰਮ ਕਰਦਾ ਸੀ ਵੀ ਉਹਨਾਂ ਤੋਂ ਹੀ ਸਲਾਹ ਲਈ ਜਾਵੇ। ਤਾਂ ਮੈਂ ਜਿਹੜੇ ਮੈਡਮ ਮੇਰੇ ਨਾਲ ਕੰਮ ਕਰਦੇ ਸੀ ਬੱਚਿਆਂ ਦੇ ਮਾਹਰ, ਉਹਨਾਂ ਨੂੰ ਬੁਲਾ ਲਿਆ। ਉਹ ਮੈਡਮ ਆ ਗਏ ਤੇ ਉਹਨਾਂ ਨੇ ਬੱਚੇ ਦਾ ਮੁੱਢਲਾ ਚੈੱਕਅਪ ਕਰਨ ਤੋਂ ਬਾਅਦ ਸਾਨੂੰ ਤੁਰੰਤ ਕਿਹਾ ਵੀ ਬੱਚੀ ਨੂੰ ਜਿਹੜਾ ਉਹਨਾਂ ਨੇ ਪ੍ਰਾਈਵੇਟ ਹਸਪਤਾਲ ਦੱਸਿਆ ਵੀ ਉੱਥੇ ਲੈ ਜਾਓ। ਦੋਸਤੋ, ਉਸ ਪ੍ਰਾਈਵੇਟ ਹਸਪਤਾਲ ਵਿੱਚ ਮੈਡਮ ਜਿਹੜੇ ਸੀਗੇ ਉਹ ਦਿਨੇ ਸਰਕਾਰੀ ਨੌਕਰੀ ਕਰਨ ਤੋਂ ਬਾਅਦ ਉੱਥੇ ਉਹ ਪ੍ਰਾਈਵੇਟ ਪ੍ਰੈਕਟਿਸ ਕਰਦੇ ਸੀ। ਅਸੀਂ ਉਹਨਾਂ ਦੀ ਗੱਲ ਮੰਨ ਕੇ ਤੁਰੰਤ ਉਸ ਪ੍ਰਾਈਵੇਟ ਹਸਪਤਾਲ ਵਿੱਚ ਬੱਚੀ ਨੂੰ ਲੈ ਗਏ ਤੇ ਦੋਸਤੋ, ਉੱਥੇ ਜਾ ਕੇ ਉਹਨਾਂ ਨੇ ਛਾਤੀ ਦਾ ਐਕਸ-ਰੇ ਕੀਤਾ, ਹੋਰ ਮੁੱਢਲੇ ਟੈਸਟ ਕੀਤੇ ਤੇ ਸਾਨੂੰ ਇਹ ਕਹਿ ਕੇ ਡਰਾਇਆ ਗਿਆ ਵੀ ਤੁਹਾਡੇ ਬੱਚੀ ਦੇ ਜਿਹੜਾ ਐਕਸ-ਰੇ ਆਇਆ ਏ ਉਹਦੇ ਵਿੱਚ ਬੱਚੀ ਦਾ ਦਿਲ ਵੱਡਾ ਏ ਜਨਮ ਤੋਂ ਹੀ ਤੇ ਬਹੁਤ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ ਤੇ ਬੱਚੀ ਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਆਈ ਸੀ ਯੂ ਵਿੱਚ ਹੀ ਰੱਖਣਾ ਪਊਗਾ। ਤੇ ਸਾਨੂੰ ਈਕੋ ਕਰਾਉਣ ਲਈ ਹੋਰ ਵੱਡੇ ਵੱਡੇ ਟੈਸਟਾਂ ਦੀ ਜਿਹੜੀ ਲਿਸਟ ਸੀ ਉਹ ਸਾਡੇ ਹੱਥ ਦੇਤੀ। ਤੇ ਦੋ ਦਿਨਾਂ ਤੋਂ ਬਾਅਦ ਜਿਹੜਾ ਉਹਨਾਂ ਦਾ ਡਰਾਉਣ ਦਾ ਤਰੀਕਾ ਸੀ ਉਹ ਹੋਰ ਕਹਿ ਲਓ ਵੀ ਭਿਆਨਕ ਹੋ ਗਿਆ। ਦੋਸਤੋ, ਜਦੋਂ ਕਹਿ ਲਓ ਵੀ ਆਪਦੇ ਖੂਨ ਦਾ ਰਿਸ਼ਤਾ ਹੋਵੇ ਮਰੀਜ਼ ਨਾਲ ਤਾਂ ਡਾਕਟਰੀ ਪੜ੍ਹੀ ਵੀ ਕੰਮ ਨਹੀਂ ਆਉਂਦੀ। ਤਾਂ ਸਾਨੂੰ ਹੋਰ ਦੋ ਦਿਨ ਤੋਂ ਬਾਅਦ ਡਰਾਇਆ ਜਾਣ ਲੱਗਾ ਵੀ ਬੱਚੀ ਦੇ ਫੇਫੜਿਆਂ 'ਚ ਹੋਰ ਜ਼ਿਆਦਾ ਕਹਿ ਲਓ ਵੀ ਸਾਹ ਦੀ ਦਿੱਕਤ ਵੱਧ ਗਈ ਆ, ਨਮੂਨੀਆ ਦੇ ਲੱਛਣ ਵੀ ਨਾਲ ਆਉਣ ਲੱਗ ਗਏ ਆ ਤੇ ਘੱਟੋ ਘੱਟ ਇੱਕ ਮਹੀਨਾ ਬੱਚੀ ਨੂੰ ਆਈ ਸੀ ਯੂ 'ਚ ਹੀ ਰੱਖਣਾ ਪਊਗਾ। ਦੋਸਤੋ, ਪੂਰਾ ਪਰਿਵਾਰ ਇੱਕ ਬੜੀ ਵੱਡੀ ਚਿੰਤਾ 'ਚ ਪੈ ਗਿਆ ਤੇ ਮੈਂ ਸੋਚਿਆ ਵੀ ਕਿਉਂ ਨਾ ਜਿਹੜੇ ਹੋਰ ਬੱਚਿਆਂ ਦੇ ਮਾਹਰ ਡਾਕਟਰ ਮੇਰੇ ਖਾਸ ਦੋਸਤ ਉਹਨਾਂ ਨਾਲ ਜ਼ਰੂਰ ਸਲਾਹ ਲਈ ਜਾਵੇ। ਤਾਂ ਉਹਨਾਂ ਨੂੰ ਮੈਂ ਰਿਪੋਰਟਾਂ ਭੇਜੀਆਂ ਬੱਚੀ ਦੀਆਂ, ਸਾਰੀ ਗੱਲ ਦੱਸੀ ਤਾਂ ਪਤਾ ਲੱਗਾ ਵੀ ਐਕਸ-ਰੇ 'ਚ ਕੋਈ ਦਿਲ ਨਹੀਂ ਵੱਡਾ, ਈਕੋ ਕਰਾਉਣ ਦੀ ਕੋਈ ਲੋੜ ਨਹੀਂ ਗੀ। ਸਿਰਫ ਤੇ ਸਿਰਫ ਜਨਮ ਤੋਂ ਕਈ ਬੱਚਿਆਂ ਦੇ ਫੇਫੜਿਆਂ ਵਿੱਚ ਇੱਕ ਸਰਫੈਕਟੈਂਟ ਪਦਾਰਥ ਹੁੰਦਾ ਏ, ਉਹਦੀ ਕਮੀ ਕਰਕੇ ਸਾਹ ਦੀ ਦਿੱਕਤ ਹੁੰਦੀ ਆ ਤੇ ਤਿੰਨ ਚਾਰ ਦਿਨਾਂ 'ਚੋਂ ਬਣ ਜਾਂਦਾ ਏ ਤੇ ਬੱਚਾ ਨਾਰਮਲ ਹੋ ਜਾਂਦਾ। ਕਹਿ ਲਓ ਵੀ ਸਿਰਫ ਤਿੰਨ ਚਾਰ ਦਿਨਾਂ ਵਾਸਤੇ ਹੀ ਆਕਸੀਜਨ ਦੀ ਲੋੜ ਪੈਂਦੀ ਬੱਚੇ ਨੂੰ।
ਤੇ ਅਸੀਂ ਉਹਨਾਂ ਦੀ ਸਲਾਹ ਮੰਨ ਲਈ, ਤਾਂ ਅਸੀਂ ਉਸ ਬੱਚੇ ਨੂੰ ਜਿਹੜਾ ਮੈਡਮ ਨੇ ਹਸਪਤਾਲ ਦੱਸਿਆ ਸੀਗਾ, ਉੱਥੋਂ ਅਸੀਂ ਰੈਫਰ ਕਰਕੇ ਲੈ ਗਏ ਦੂਸਰੇ ਹਸਪਤਾਲ। ਤਾਂ ਦੋਸਤੋ, ਉੱਥੇ ਜਾ ਕੇ ਅਗਲੇ ਦਿਨ ਹੀ ਬੱਚੀ ਨਾਰਮਲ ਹੋ ਗਈ ਤੇ ਉਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ, ਬੱਚੀ ਬਿਲਕੁਲ ਠੀਕ ਹੋ ਗਈ। ਦੋਸਤੋ, ਉਹ ਹਸਪਤਾਲ 'ਚ ਸਿਰਫ ਸਾਨੂੰ ਡਰਾਇਆ ਇਸ ਕਰਕੇ ਜਾ ਰਿਹਾ ਸੀ, ਗੁੰਮਰਾਹ ਝੂਠ ਤੂਫਾਨ ਇਸ ਕਰਕੇ ਮਾਰਿਆ ਜਾ ਰਿਹਾ ਸੀ ਕਿਉਂਕਿ ਉਹਨਾਂ ਨੇ ਪੈਸੇ ਵੱਧ ਤੋਂ ਵੱਧ ਬਿੱਲ ਬਣਾਉਣਾ ਸੀਗਾ। ਤੇ ਜਿਹੜੇ ਮੈਡਮ ਸਰਕਾਰੀ ਨੌਕਰੀ ਕਰਨ ਦੇ ਬਾਵਜੂਦ ਵੀ ਸ਼ਾਮ ਨੂੰ ਪ੍ਰਾਈਵੇਟ ਪ੍ਰੈਕਟਿਸ ਕਰਦੇ ਸੀ, ਉਹਨਾਂ ਦੀ ਇੱਕ ਬੱਚਾ ਵੇਖਣ ਦੀ ਜਿਹੜੀ ਵਿਜ਼ਿਟ ਪਰ ਵਿਜ਼ਿਟ ਉਹਨਾਂ ਦੀ ਫੀਸ ਤਿੰਨ ਹਜ਼ਾਰ ਸੀਗੀ। ਸੋ ਸਿਰਫ ਤੇ ਸਿਰਫ ਪੈਸਾ ਬਣਾਉਣ ਖਾਤਰ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਸੀ, ਡਰਾਇਆ ਜਾ ਰਿਹਾ ਸੀ। ਨੰਬਰ ਦੋ ਦੋਸਤੋ, ਇੱਕ ਸਰਕਾਰੀ ਡਾਕਟਰ ਨੂੰ ਮਨਾਹੀ ਹੁੰਦੀ ਆ ਬਾਹਰ ਪ੍ਰਾਈਵੇਟ ਪ੍ਰੈਕਟਿਸ ਕਰਨ ਦੀ ਸ਼ਾਮ ਨੂੰ। ਚਲੋ ਇਹ ਗੱਲਾਂ ਬਾਅਦ ਦੀ ਗੱਲ ਆ, ਪਰ ਮੈਂ ਤੁਹਾਨੂੰ ਇਹ ਸਾਰੀ ਚੀਜ਼ ਤਾਂ ਦੱਸਣੀ ਚਾਹੁੰਦਾ ਏ ਵੀ ਜੇ ਮੈਨੂੰ ਮੇਰੇ ਨਾਲ ਦੇ ਡਾਕਟਰ ਨੇ ਨਹੀਂ ਬਖਸ਼ਿਆ ਤਾਂ ਇਹ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ। ਸੋ ਦੋਸਤੋ, ਉਸ ਤੋਂ ਬਾਅਦ ਮੈਂ ਸੋਚਿਆ ਵੀ ਇਹਨਾਂ ਕੁਝ ਕੁ ਲਾਲਚੀ ਡਾਕਟਰਾਂ ਖਿਲਾਫ ਜਿਹੜੀ ਮੁਹਿੰਮ ਆ ਉਹ ਵਿੱਢੀ ਜਾਵੇ ਤੇ ਇਹਨਾਂ ਖਿਲਾਫ ਆਵਾਜ਼ ਚੱਕੀ ਜਾਵੇ, ਤਾਂ ਜੋ ਬਾਕੀ ਜਿਹੜੇ ਲੋਕ ਆ ਉਹ ਵੀ ਇਹਨਾਂ ਦੀ ਜਿਹੜੀ ਧੱਕੇਸ਼ਾਹੀ ਤੋਂ ਬਚ ਸਕਣ, ਗੁੰਮਰਾਹ ਹੋਣ ਤੋਂ ਬਚ ਸਕਣ ਇਹ ਲਾਲਚੀ ਡਾਕਟਰਾਂ ਦੇ ਟੋਲੇ ਤੋਂ। ਦੋਸਤੋ, ਅਸਲ ਵਿੱਚ ਪਤਾ ਮੈਨੂੰ ਪਹਿਲਾਂ ਤੋਂ ਹੀ ਸੀਗਾ ਜਦੋਂ ਦਾ ਮੈਂ ਨੌਕਰੀ 'ਚ ਆਇਆ ਸੀ। ਮੈਂ ਸੋਚਿਆ ਵੀ ਚਲੋ ਆਪ ਇਮਾਨਦਾਰੀ ਨਾਲ ਚੱਲੀ ਚੱਲਦੇ ਹਾਂ, ਅਸੀਂ ਕਿਸੇ ਤੋਂ ਕੀ ਲੈਣਾ ਏ। ਪਰ ਦੋਸਤੋ, ਸਾਡੇ ਗੁਰੂਆਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਜ਼ੁਲਮ ਨੂੰ ਚੁੱਪਚਾਪ ਸਹਿਣ ਲਈ ਨਹੀਂ ਕਿਹਾ, ਉਹਨਾਂ ਨੇ ਜ਼ੁਲਮ ਖਿਲਾਫ ਆਵਾਜ਼ ਚੱਕਣ ਦੀ ਸਾਨੂੰ ਸਿੱਖਿਆ ਦਿੱਤੀ ਆ। ਸੋ ਆਪਦੀ ਇਮਾਨਦਾਰੀ ਕਿਸੇ ਕੰਮ ਨਹੀਂ ਜੇ ਅਸੀਂ ਸਾਡੇ ਆਲੇ ਦੁਆਲੇ ਹੋ ਰਹੇ ਜਿਹੜਾ ਵੀ ਕਰਪਟ ਸਿਸਟਮ ਖਿਲਾਫ ਜੇ ਅਸੀਂ ਆਵਾਜ਼ ਹੀ ਨਾ ਚੱਕੀ ਤਾਂ ਉਹਦਾ ਕੋਈ ਫਾਇਦਾ ਨਹੀਂ ਆਪਦੀ ਇਕੱਲੀ ਇਮਾਨਦਾਰੀ ਦਾ। ਸੋ ਮੇਰੀ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਸਲਾਹ ਹੈ ਵੀ ਆਓ ਇਕਜੁੱਟ ਹੋਈਏ ਤੇ ਇਹਨਾਂ ਕਰਪਟ ਡਾਕਟਰਾਂ, ਜਿਹੜੇ ਕੁਝ ਕੁ ਡਾਕਟਰ ਆ, ਇਹਨਾਂ ਖਿਲਾਫ ਆਓ ਮੋਰਚਾ ਵਿੱਢੀਏ। ਤੇ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਜਿਹੜੇ ਕੁਝ ਕੁ ਲਾਲਚੀ ਡਾਕਟਰ ਆ ਇਹ ਕਿਵੇਂ ਗੁੰਮਰਾਹ ਕਰਦੇ ਆ, ਕਿਵੇਂ ਬਾਹਰ ਦੀਆਂ ਦਵਾਈਆਂ ਲਿਖ ਕੇ, ਬੇਲੋੜੇ ਟੈਸਟ ਲਿਖ ਕੇ ਕਈ ਡਾਕਟਰ ਕਿਵੇਂ ਕਮਿਸ਼ਨਾਂ ਦੇ ਧੰਦੇ ਕਰਦੇ ਆ, ਗਰੀਬਾਂ ਦੀਆਂ ਜੇਬਾਂ ਖਾਲੀ ਕਰਾਉਂਦੇ ਆ। ਤੇ ਦੋਸਤੋ, ਜੇ ਅਸੀਂ ਸਾਰੇ ਅਵੇਅਰ ਹੋ ਗਏ, ਜਾਗਰੂਕ ਹੋ ਗਏ, ਤਾਂ ਅਸੀਂ ਆਪ ਹੀ ਇਹਨਾਂ ਦੇ ਚੁੰਗਲ ਚੋਂ ਬਚ ਸਕਦੇ ਹਾਂ, ਕਿਉਂਕਿ ਅਸੀਂ ਕਿਸੇ ਨੂੰ ਸੁਧਾਰ ਨਹੀਂ ਸਕਦੇ। ਜੇ ਅਸੀਂ ਆਪ ਹੀ ਕਹਿ ਲਓ ਵੀ ਅਵੇਅਰ ਹੋ ਗਏ, ਜਾਗਰੂਕ ਹੋ ਗਏ, ਸਾਨੂੰ ਪਤਾ ਲੱਗ ਗਿਆ ਵੀ ਸਾਡੀ ਲੁੱਟ ਕਿਵੇਂ ਹੁੰਦੀ ਆ, ਤਾਂ ਅਸੀਂ ਇਸ ਤੋਂ ਬਚ ਸਕਦੇ ਹਾਂ। ਸੋ ਦੋਸਤੋ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਭਰਾਵਾਂ ਨੂੰ ਵੀ ਪਤਾ ਲੱਗ ਸਕੇ ਜਿਹੜੇ ਮੇਰੇ ਤੇ ਇਲਜ਼ਾਮ ਲਾ ਦਿੰਦੇ ਵੀ ਇਹ ਸਾਡੇ ਡਾਕਟਰਾਂ ਨੂੰ ਬਦਨਾਮ ਕਰਦਾ ਏ ਤੇ ਸ਼ਾਇਦ ਇਹ ਆਪਦੇ ਫੋਲੋਅਰਸ ਵਧਾਉਣ ਖਾਤਰ ਕਰ ਰਿਹਾ, ਮਸ਼ਹੂਰ ਹੋਣ ਖਾਤਰ ਕਰ ਰਿਹਾ ਏ। ਤੇ ਉਹਨਾਂ ਭਰਾਵਾਂ ਨੂੰ ਵੀ ਪਤਾ ਲੱਗੇ ਵੱਧ ਤੋਂ ਵੱਧ ਜਿਹੜੇ ਇਹਨਾਂ ਦੀ ਲੁੱਟ ਦਾ ਸ਼ਿਕਾਰ ਹੋ ਰਹੇ ਆ ਤੇ ਅੱਗੇ ਵੀ ਹੋਣੋਂ ਬਚ ਸਕਣਗੇ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਦੋਸਤੋ, ਮੈਂ ਤੁਹਾਨੂੰ ਅੱਜ ਇਹੀ ਖੁਲਾਸਾ ਕਰਨਾ ਚਾਹੁੰਦਾ ਸੀ। ਮੈਂ ਪਹਿਲਾਂ ਵੀ ਇਹ ਵੀਡੀਓ ਬਣਾਈ ਸੀ, ਪਰ ਹੁਣ ਕੁਝ ਕੁ ਹੋਰ ਭਰਾ ਨਾਲ ਜੁੜੇ ਆ, ਮੈਂ ਸੋਚਿਆ ਇਹ ਦੁਬਾਰਾ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਜ਼ਰੂਰ ਸੁਚੇਤ ਕਰਾਂ। ਸੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ। ਧੰਨਵਾਦ।